ਮੈਂ ਅਸ਼ੋਕ ਸਈਪੁਰੀਆ, ਪ੍ਰੈਜ਼ੀਡੈਂਟ ਨਾਰਥ ਵਿਧਾਨ ਸਭਾ ਜਲੰਧਰ, ਬਹੁਜਨ ਸਮਾਜ ਪਾਰਟੀ। ਅੱਜ ਲਾਈਵ ਹੋਏ ਆ। ਲਾਈਵ ਹੋਣ ਦਾ ਮਕਸਦ ਇਹ ਹੈ ਕਿ ਸਾਡੇ ਵੱਡਾ ਸਈਪੁਰ ਦੇ ਬਾਹਰ ਇੱਕ ਹਾਈਵੇ ਤੇ ਫੋਕਲ ਪੁਆਇੰਟ ਚੌਂਕ ਔਰ ਮੇਨ ਜਿਹੜਾ ਪੁਲ ਹੈਗਾ, ਉਹਦੇ ਪੁਲ ਦੇ ਨਾਲ ਸਈਪੁਰ ਔਰ ਫੋਕਲ ਪੁਆਇੰਟ ਚੌਂਕ ਦੇ ਵਿੱਚ, ਸਈਪੁਰ ਦੇ ਬਿਲਕੁਲ ਆਪੋਜ਼ਿਟ ਹੀ ਪੈਂਦਾ ਆ, ਇੱਕ ਬਹੁਤ ਵੱਡਾ ਟੋਇਆ ਪਿਆ ਹੈ, ਉਹਦੇ ਨਾਲ ਪਾਣੀ ਖੜਾ। ਰੋਜ਼ ਉੱਥੇ ਘੱਟੋ ਘੱਟ ਨਹੀਂ 15-20 ਆਟੋ ਜਿਹੜੇ ਈ ਰਿਕਸ਼ਾ ਆ, ਉਹਨਾਂ ਦਾ ਕਿਉਂਕਿ ਫਾਸਲਾ ਘੱਟ ਹੁੰਦਾ, ਉਹ ਪਲਟ ਜਾਂਦੇ ਆ। ਉਹਨਾਂ ਵਿੱਚ ਬੱਚੇ ਸਵਾਰੀਆਂ ਹੁੰਦੀਆਂ, ਬੱਚੇ ਵੀ ਹੁੰਦੇ, ਲੇਡੀਜ਼ ਵੀ ਹੁੰਦੇ, ਉਹਨਾਂ ਦੇ ਸੱਟਾਂ ਲੱਗਦੀਆਂ ਆ ਅਤੇ ਹੋਰ ਦੂਸਰੇ ਆਟੋ ਵੀ ਪਲਟਦੇ ਹੈਗੇ ਆ ਵੱਡੇ ਸਵਾਰੀਆਂ ਵਾਲੇ। ਫਿਰ ਉਸ ਤੋਂ ਬਾਅਦ ਗੱਡੀਆਂ ਗੁੱਡੀਆਂ ਜਿਹੜੀਆਂ ਉਹ ਵੀ ਪਲਟ ਜਾਂਦੀਆਂ। ਸਕੂਟਰ ਮੋਟਰਸਾਈਕਲ 'ਤੇ ਇੰਨੇ ਪਲਟਦੇ ਕਿਉਂਕਿ ਉੱਪਰ ਦੂਸਰਾ ਪਾਣੀ ਖੜ੍ਹਾ ਆ। ਪਾਣੀ ਖੜ੍ਹਾ ਹੋਣ ਦੇ ਕਰਕੇ ਮੋਟਰਸਾਈਕਲ ਵਾਲਿਆਂ ਨੂੰ, ਸਕੂਟਰ ਵਾਲਿਆਂ ਨੂੰ, ਐਕਟਿਵਾ ਵਾਲਿਆਂ ਨੂੰ ਨਹੀਂ ਪਤਾ ਲੱਗਦਾ, ਲੇਡੀਜ਼ ਵੀ ਹੁੰਦੇ ਪਿੱਛੇ ਬੈਠੇ, ਨਹੀਂ ਪਤਾ ਲੱਗਦਾ ਵੀ ਇੱਥੇ ਥੱਲੇ ਟੋਇਆ ਹੈਗਾ। ਉਹ ਪਾਣੀ ਕੱਢ ਕੇ, ਪਾਣੀ ਦੇ ਸਭ ਸਮਝ ਕੇ ਉਹ ਵਿੱਚ ਵਾੜ ਲੈਂਦੇ, ਮੁੜ ਕੇ ਪਲਟ ਜਾਂਦੇ। ਕਈਆਂ ਦੇ ਸੱਟਾਂ ਲੱਗੀਆਂ ਹੈਗੀਆਂ, ਕਿਸੇ ਦੀ ਬਾਂਹ 'ਤੇ ਲੱਗੀ, ਕਿਸੇ ਦਾ ਆਹ 4 ਕੁ ਦਿਨ ਪਹਿਲਾਂ ਕਹਿੰਦੇ ਚੂਲਾ ਕਰੈਕ ਹੋ ਗਿਆ। ਪਰ ਉਹ ਇੱਥੇ ਦਾ ਜਿਹੜਾ MC ਹੈਗਾ, ਉਹਦਾ ਘਰ ਬਿਲਕੁਲ ਸਾਹਮਣੇ ਹੈਗਾ, ਉਹਨੂੰ ਚਾਹੀਦਾ ਹੈ ਕਿ ਇਹਦਾ ਹੱਲ ਕਰਵਾਇਆ ਜਾਵੇ। ਕਿਸੇ ਨੇ MC ਰੋਜ਼ ਲੰਘਦਾ ਆ ਉੱਥੋਂ ਦੀ ਪਾਰਸ਼ਦਪਤੀ ਜਿਹੜਾ ਹੈਗਾ, ਕੋਈ ਉਹਦਾ ਹੱਲ ਨਹੀਂ ਹੋਇਆ। ਅੱਜ ਅਸੀਂ ਕਾਰਪੋਰੇਸ਼ਨ ਇੱਥੇ ਜਲੰਧਰ ਜ਼ੋਨ ਦੇ ਵਿੱਚ ਗਏ ਸੀ, ਦਾਦਾ ਕਲੋਨੀ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇਹ ਹਾਈਵੇ ਦਾ ਕੰਮ ਹੈਗਾ ਆ, ਤੁਸੀਂ ਹਾਈਵੇ ਵਾਲਿਆਂ ਨੂੰ ਕਨਵੇ ਕਰਵਾਓ। ਮੈਂ ਹਾਈਵੇ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਨੰਬਰ ਦਿੱਤਾ, ਮੈਂ ਫੋਨ ਕੀਤਾ, ਉਹਨਾਂ ਨੇ ਚੱਕਿਆ ਫੋਨ। ਮੈਂ ਕਿਹਾ ਜੀ ਇੱਦਾਂ ਦਾ ਕਰਕੇ, ਉਹਨਾਂ ਨੇ ਕੋਈ ਗੱਲ ਨਹੀਂ ਸੁਣੀ, ਮੇਰਾ ਨਾਮ ਵੀ ਨਹੀਂ ਸੁਣਿਆ, ਉਹਨਾਂ ਨਾਲ ਹੀ ਕੱਟਤਾ ਜਦੋਂ ਮੈਂ ਦੱਸਿਆ ਵੀ ਪਾਣੀ ਦੇ ਸਮੱਸਿਆ ਕਰਕੇ। ਉਸ ਤੋਂ ਬਾਅਦ ਮੈਂ ਘੱਟੋ ਘੱਟ, ਮੇਰੇ ਕੋਲ ਮੋਬਾਇਲ ਦੇ ਵਿੱਚ ਵੀ ਹੈਗੀ ਡਿਟੇਲ, ਮੈਂ ਘੱਟੋ ਘੱਟ 5-6 ਵਾਰ ਫੋਨ ਉਹਨਾਂ ਨੂੰ ਲਾਇਆ ਹੋਣਾ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਔਰ ਉਸ ਤੋਂ ਬਾਅਦ ਫੋਨ ਕਰਦੇ ਕਰਦੇ ਫਿਰ ਅਸੀਂ ਹਾਈਵੇ ਦੇ ਉੱਪਰ ਇੱਕ JCB ਜਾ ਰਹੀ ਸੀ, JCB ਦੇ ਨਾਲ ਮੈਂ ਉੱਥੋਂ ਘੜੀਸ ਕੇ ਜੋ ਵੀ ਮਿੱਟੀ ਮੁੱਟੀ ਆ, ਜੋ ਗਟਕਾ ਵਗੈਰਾ ਸੀਗਾ, ਉੱਥੇ ਪਵਾਇਆ। ਮਾਰਕੀਟ ਵਾਲੇ ਵੀ ਇਕੱਠੇ ਹੋਏ ਸੀਗੇ, ਅਸੀਂ ਪਵਾਇਆ। ਉਹ ਵੀ ਅੱਧਾ ਕੁ ਘੰਟਾ ਚੱਲਿਆ ਕਿਉਂਕਿ ਪਾਣੀ ਹੈਗਾ ਆ, ਪਾਣੀ ਦੇ ਨਾਲ ਉਹ ਗੱਡੀਆਂ ਦੇ ਟਾਇਰਾਂ ਦੇ ਨਾਲ ਉਹ ਫਿਰ ਗਟਕਾ ਨਿਕਲ ਗਿਆ। ਮੈਨੂੰ ਸ਼ਾਮੀ ਫਿਰ ਫੋਨ ਆਇਆ ਉਹਨਾਂ ਦਾ, ਕਹਿੰਦੇ ਵੀ 3-4 ਤੇ ਆਟੋ ਫਿਰ ਪਲਟ ਗਏ ਆ, ਵੀ ਇਹ ਕੋਈ ਪ੍ਰੈਸ ਨੋਟ ਦਿਓ ਜਾਂ ਕਿਸੇ ਪ੍ਰੈਸ ਵਾਲਿਆਂ ਨੂੰ ਬੁਲਾ ਕੇ। ਇਹ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹਨੂੰ ਜਲਦੀ ਤੋਂ ਜਲਦ ਇਹਦਾ ਹੱਲ ਕੱਢਿਆ ਜਾਵੇ ਕਿ ਜਿਹੜਾ ਲੋਕ ਡਿੱਗਦੇ ਆ ਅਤੇ ਬੱਚਿਆਂ ਦਾ ਨੁਕਸਾਨ ਹੁੰਦਾ, ਲੇਡੀਜ਼ ਦਾ ਹੁੰਦਾ, ਹਰ ਇੱਕ ਬੰਦੇ, ਚਾਹੇ ਕੋਈ ਬੰਦਾ ਆ, ਕੋਈ ਜਨਾਨੀ, ਚਾਹੇ ਬਜ਼ੁਰਗ ਆ, ਨੁਕਸਾਨ ਤੇ ਨੁਕਸਾਨ ਹੀ ਆ। ਜਿਹੜਾ ਅੰਗ ਟੁੱਟ ਗਿਆ ਇੱਕ ਵਾਰ ਦੁਬਾਰਾ ਉਹ ਮੁੜ ਕੇ ਜੁੜਨਾ ਨਹੀਂ ਹੈਗਾ, ਜੁੜ ਤੇ ਜਾਂਦਾ ਉਹ ਚੀਜ਼ ਨਹੀਂ ਬਣਨੀ, ਪਰ ਕਿਉਂ ਆਪਾਂ ਕਿਸੇ ਦਾ ਜਾਨੀ ਨੁਕਸਾਨ ਕਰਵਾਈਏ। ਇਸ ਕਰਕੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ। ਇਹ ਜੋ ਪੈਚ ਵਰਕ ਜੋ ਵੀ ਕਰਨਾ ਹੈ, ਇੱਥੋਂ ਪਾਣੀ ਚੱਕ ਕੇ ਟਿਊਬਵੈੱਲ ਦੇ ਨਾਲ, ਪੰਪ ਦੇ ਨਾਲ ਪਾਣੀ ਚੱਕ ਕੇ ਉਹਨੂੰ ਪੈਚ ਵਰਕ ਕਰਾਇਆ ਜਾਵੇ ਜਾਂ ਇਹਨੂੰ ਥੋੜ੍ਹਾ ਜਿਹਾ ਖਰੋਚ ਕੇ ਇਹਨੂੰ ਦੁਬਾਰਾ ਉਨੀ ਸੜਕ ਬਣਾਈ ਜਾਵੇ।